ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Majhe Vale Vlogs ਤੇ। ਆਸ ਕਰਦੇ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ। ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗਦੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਬਾਕੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਨਾਲੇ ਬੈਲ ਜੀ ਦਬਾ ਦਿਆ ਕਰੋ ਤਾਂ ਕਿ ਤੁਹਾਨੂੰ ਸਾਡੀ ਹਰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਤੇ ਅੱਜ ਆਪਾਂ ਤੁਹਾਡੇ ਲਈ ਕੀ ਲੈ ਕੇ ਆਏ ਹਾਂ? ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜਿਹੜੀ ਚੀਜ਼ ਉਹ ਬਹੁਤ ਹੀ ਖਾਸ ਆ। ਫੇਸ ਤੇ ਆਪਾਂ ਕੀ ਕਰੀਏ ਕਿ ਆਪਾਂ ਪਾਰਟੀ ਜਾਣ ਤੋਂ ਪਹਿਲਾਂ ਇੱਕ ਵਧੀਆ ਜਿਹਾ ਆਪਣੇ ਫੇਸ ਨੂੰ ਸੋਹਣਾ ਜਿਹਾ ਗਲੋ ਦਈਏ, ਸੋਹਣਾ ਜਿਹਾ ਸਾਡਾ ਫੇਸ ਚਮਕੇ, ਤਾਂ ਕਿ ਸਾਨੂੰ ਪਾਰਟੀ ਜਾਣ ਲੱਗਿਆ ਕੁਝ ਜ਼ਿਆਦਾ ਮੇਕਅਪ ਨਾ ਕਰਨਾ ਪਵੇ ਤੇ ਅਸੀਂ ਥੋੜੇ ਮੇਕਅਪ ਨਾਲ ਹੀ ਬਿਲਕੁਲ ਬਹੁਤ ਸੋਹਣੇ ਵਧੀਆ ਤਿਆਰ ਹੋ ਸਕੀਏ। ਔਰਤਾਂ ਦੀ ਸਭ ਤੋਂ ਪਹਿਲੀ ਪਸੰਦ ਹੁੰਦੀ ਆ ਕਿ ਜਦੋਂ ਵੀ ਕੋਈ ਵਿਆਹ ਸ਼ਾਦੀ ਹੋਵੇ ਤਾਂ ਉਹਨਾਂ ਨੂੰ ਲੱਗਦਾ ਵਾ ਕਿ ਅਸੀਂ ਸਭ ਤੋਂ ਸੋਹਣੀਆਂ ਲੱਗੀਏ। ਇਹ ਹਰ ਔਰਤ ਦੀ ਖੁਆਇਸ਼ ਹੁੰਦੀ ਆ, ਭਾਵੇਂ ਉਮਰ ਛੋਟੀ ਹੋਵੇ, ਭਾਵੇਂ ਉਮਰ ਵੱਡੀ ਹੋਵੇ, ਪਰ ਇਹ ਹਰ ਇੱਕ ਦਾ ਮਨ ਦਾ ਹੁੰਦਾ ਸੁਪਨਾ ਕਿ ਮੈਂ ਸਭ ਤੋਂ ਪਾਰਟੀ 'ਚ ਜਾਂ ਵਿਆਹ 'ਚ ਜਾਂ ਜੋ ਵੀ ਫੰਕਸ਼ਨ ਆ ਉਹ 'ਚ ਮੈਂ ਸੋਹਣੀ ਲੱਗਾਂ। ਤੇ ਆਪਾਂ ਇਹੋ ਜਿਹੀ ਚੀਜ਼ ਬਣਾਵਾਂਗੇ ਜਿਹੜੀ ਆਪਾਂ ਨੂੰ ਜਾਣ ਤੋਂ ਪਹਿਲਾਂ ਆਪਾਂ 10-15 ਮਿੰਟ ਪਹਿਲਾਂ ਕਰ ਲਈਏ, ਤਾਂ ਕਿ ਫਿਰ ਬੜਾ ਵਧੀਆ ਆਪਾਂ ਪਾਰਟੀ ਜਾਣ ਲਈ ਹਲਕਾ ਜਿਹਾ ਤਿਆਰ ਹੋਈਏ, ਹਲਕਾ ਜਿਹਾ ਮੇਕਅਪ ਕਰੀਏ ਤੇ ਬਿਲਕੁਲ ਰੈਡੀ ਹੋ ਕੇ ਮਿੰਟੋ ਮਿੰਟ ਨਿਕਲ ਜਾਈਏ ਔਰ ਜ਼ਿਆਦਾ ਸਾਨੂੰ ਸੁਣਨਾ ਵੀ ਨਾ ਪਵੇ ਕਿ ਤੁਸੀਂ ਤਿਆਰ ਹੋਣ ਤੇ ਬਹੁਤ ਚਿਰ ਲਾਉਂਦੀਆਂ ਵਾ। ਹਮੇਸ਼ਾ ਹਰ ਇੱਕ ਔਰਤ ਨੂੰ ਆਹੀ ਗੱਲ ਸੁਣਨੀ ਪੈਂਦੀ ਆ ਪਰਿਵਾਰ ਵੱਲੋਂ ਕਿ ਇਹ ਜਦੋਂ ਤਿਆਰ ਹੋਣ ਲੱਗਦੀ ਨਾ, ਬਹੁਤ ਟਾਈਮ ਲਾਉਂਦੀ ਆ, ਹਨਾ। ਸ਼ਾਇਦ ਮੈਨੂੰ ਲੱਗਦਾ ਕਿ ਇਹ ਸਭ ਨਾਲ ਹੀ ਹੁੰਦਾ ਵਾ ਕਿ ਔਰਤਾਂ ਨਾ ਆਪਣੇ ਸਜਣ ਸਵਰਨ ਤੇ ਬਹੁਤ ਟਾਈਮ ਲਗਾਉਂਦੀਆਂ ਵਾ। ਹਾਂ ਭਈ ਇਹ ਉਹਨਾਂ ਦੀ ਇੱਕ ਕੀ ਕਹਿੰਦੇ ਹੁੰਦੇ ਆ, ਰੂਹ ਦੀ ਖੁਰਾਕ ਆ ਆਪਣੇ ਆਪ ਨੂੰ ਸਵਾਰਨਾ। ਉਹ ਸਿਰਫ ਆਪਣੇ ਆਪ ਨੂੰ ਸਵਾਰਦੀਆਂ ਨਹੀਂ, ਉਹਦੇ ਨਾਲ ਨਾਲ ਉਹ ਘਰ ਨੂੰ ਵੀ ਸਵਾਰਦੀਆਂ ਵਾ, ਉਸ ਰਿਸ਼ਤਿਆਂ ਨੂੰ ਵੀ ਸਵਾਰਦੀਆਂ ਵਾ। ਉਹਨਾਂ ਵਿੱਚ ਇਹ ਪਰਮਾਤਮਾ ਨੇ ਬਹੁਤ ਗੁਣ ਦਿੱਤੇ ਹੋਏ ਆ ਕਿ ਔਰਤ ਇੱਕ ਘਰ ਨੂੰ ਜਿਹੜਾ ਵਾ ਬਹੁਤ ਬਖੂਬੀ ਆਪਣਾ ਚਲਾਉਂਦੀ ਆ ਤੇ ਨਾਲ ਹੀ ਨਾਲ ਉਹਨੂੰ ਉਹ ਇਹ ਜਿਸ ਤਰ੍ਹਾਂ ਮੁਰਗੀ ਆਪਣੀ ਖੰਭਾਂ ਦੇ ਥੱਲੇ ਆਂਡੇ ਦੇ ਕੇ ਰੱਖਦੀ ਆ ਨਾ, ਤੇ ਔਰਤ ਵੀ ਇਸ ਤਰ੍ਹਾਂ ਆਪਣੇ ਘਰ ਨੂੰ ਇਕੱਠਿਆਂ ਕਰਕੇ ਰੱਖਦੀ ਆ। ਜ਼ਿਆਦਾ ਟਾਈਮ ਨਹੀਂ ਵੇਸਟ ਕਰਨਾ। ਇਹਦੇ ਲਈ ਆਪਾਂ ਕਿਹੜੀ ਕਿਹੜੀ ਚੀਜ਼ ਲਈ ਆ? ਇਹਦੇ ਲਈ ਆਪਾਂ ਲਿਆ ਵਾ ਅੱਜ ਦਹੀਂ, ਨਾਲ ਲਿਆ ਆਪਾਂ ਟਮਾਟਰ, ਨਾਲ ਆਪਾਂ ਲਿਆ ਵੇਸਣ, ਚੌਲਾਂ ਦਾ ਆਟਾ ਲੈ ਲਿਆ, ਆਂਡਾ ਬੋਲਣ ਦੇ, ਆਟਾ ਲੈ ਲਿਆ ਵਾ, ਨਾਲ ਆਪਾਂ ਲੈ ਲਿਆ ਦੁੱਧ ਔਰ ਥੋੜੀ ਜਿਹੀ ਮੈਂ ਇੱਥੇ ਲਈ ਦੇਸੀ ਖੰਡ। ਜੇ ਤੁਹਾਡੇ ਕੋਲ ਦੇਸੀ ਖੰਡ ਨਹੀਂ ਹੈ ਤਾਂ ਤੁਸੀਂ ਸ਼ਹਿਦ ਲੈ ਲਓ ਜਾਂ ਫਿਰ ਪੀਸੀ ਹੋਈ ਚੀਨੀ ਵੀ ਪਾ ਸਕਦੇ ਆ।
ਸਭ ਤੋਂ ਪਹਿਲਾਂ ਆਪਾਂ ਕੌਲੀ ਲੈ ਲਈ ਖਾਲੀ। ਹੁਣ ਮੈਨੂੰ ਇਸ ਤਰ੍ਹਾਂ ਕਰਨਾ ਪੈਂਦਾ ਕਿਉਂਕਿ ਭੈਣ ਨੇ ਕਿਹਾ ਤੇ ਭੈਣ ਜੀ ਦਾ ਮੈਨੂੰ ਫਿਰ ਉਹ ਚੇਤਾ ਆ ਗਿਆ ਕਿ ਉਹ ਕਹਿੰਦੇ ਕਿ ਸਾਨੂੰ ਦਿਸਦਾ ਹੀ ਨਹੀਂ ਤੁਸੀਂ ਕੀ ਬਣਾਉਂਦੇ ਆ, ਹਨਾ। ਤੇ ਉਸ ਤੋਂ ਬਾਅਦ ਆ ਮੈਂ ਇੱਥੇ ਇੱਕ ਵੱਡਾ ਚਮਚ ਦਹੀਂ ਦਾ ਪਾ ਲਿਆ ਵਾ, ਠੀਕ ਹੈ। ਤੁਸੀਂ ਚਾਹੋ ਤੇ ਜ਼ਿਆਦਾ ਵੀ ਬਣਾ ਸਕਦੇ ਆ, ਪਰ ਮੈਂ ਓਨਾ ਬਣਾਉਂਦੀ ਆ ਜਿੰਨਾ ਆਪਾਂ ਨੂੰ ਜ਼ਰੂਰਤ ਹੁੰਦੀ ਆ, ਹਨਾ, ਜਿੰਨਾ ਫਿਰ ਇੱਕ ਫੇਸ ਤੇ ਲੱਗ ਜਾਣਾ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਅੱਧਾ ਚਮਚ ਚੌਲਾਂ ਦਾ ਆਟਾ ਪਾ ਲਿਆ, ਠੀਕ ਹੈ। ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਲਾ ਲੈਂਦੇ ਆ। ਮਿਲਾਇਆ ਗਿਆ, ਇੱਕ ਕਰੀਮ ਦੇ ਜਿੱਦਾਂ ਕਰੀਮ ਬਣਦੀ ਉਸ ਤਰ੍ਹਾਂ ਹੀ ਇਹ ਬਣ ਗਿਆ ਵਾ ਬਿਲਕੁਲ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਕੀ ਪਾਉਣਾ ਵਾ? ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਉਣ ਲੱਗੇ ਆ ਵੇਸਣ, ਹਨਾ। ਵੇਸਣ ਵੀ ਆਪਾਂ ਜਿਹੜਾ ਵਾ ਅੰਦਾਜ਼ੇ ਹੀ ਪਾ ਲਓ, ਅੱਧਾ ਚਮਚ ਪਾ ਲਿਆ ਆਪਾਂ, ਚਮਚ ਜਿਹੜਾ ਗਿੱਲਾ ਹੋ ਗਿਆ ਵਾ। ਜੇ ਤੁਸੀਂ ਕੋਈ ਚੀਜ਼ ਇੱਕ ਇੱਕ ਚੀਜ਼ ਪਾਉਂਦੇ ਆ, ਕਿਉਂਕਿ ਦਹੀਂ ਇੱਥੇ ਮੈਂ ਇੱਕ ਚਮਚ ਹੀ ਪਾਇਆ, ਪਰ ਦਹੀਂ ਗਾੜ੍ਹਾ ਕਰਕੇ ਮੈਂ ਬਾਕੀ ਸਮਾਨ ਜਿਹੜਾ ਵਾ ਉਹ ਥੋੜ੍ਹਾ ਘੱਟ ਪਾਉਂਦੀ, ਕਿਉਂਕਿ ਦਹੀਂ ਇੱਥੇ ਗਾੜ੍ਹਾ ਹੀ। ਤੇ ਜੇ ਤੁਸੀਂ 2 ਚਮਚ ਪਾਉਂਦੇ ਤੇ ਉਸ ਹਿਸਾਬ ਨਾਲ ਤੁਸੀਂ ਆਪਣੇ ਸਮਾਨ ਜਿਹੜਾ ਘੱਟ ਵੱਧ ਕਰ ਸਕਦੇ ਆ, ਹਨਾ। ਅਕਸਰ ਹੀ ਚਮਚ ਦੇ ਨਾਲ ਨਾ ਵੇਸਣ ਹੋਇਆ ਇਹ ਨਾ ਲੱਗ ਜਾਂਦਾ ਵਾ, ਫਿਰ ਉਹਨੂੰ ਨਾ ਇੱਕ ਉਂਗਲ ਨਾਲ ਉਤਾਰ ਕੇ ਇਕੱਠਾ ਕਰਨਾ ਪੈਂਦਾ। ਹੁਣ ਇਹਦੇ ਵਿੱਚ ਮੈਂ ਪਾਉਣ ਡਈ ਆ ਥੋੜ੍ਹੀ ਜਿਹੀ ਦੇਸੀ ਖਾਂਡ, ਅੱਧਾ ਕੁ ਚਮਚ ਪਾਉਣਾ ਆਪਾਂ, ਠੀਕ ਹੈ। ਦੇਸੀ ਖਾਂਡ ਵਿੱਚੇ ਪਾ ਲਈ ਮੈਂ। ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਇਹਦੀ ਜਗ੍ਹਾ ਮੈਂ ਤੁਹਾਨੂੰ ਦੱਸਿਆ ਤੁਸੀਂ ਸ਼ਹਿਦ ਪਾ ਲਓ ਜੇ ਤੁਹਾਡੇ ਕੋਲ ਨਹੀਂ ਆ ਤੇ, ਨਹੀਂ ਤੇ ਚੀਨੀ ਬਰੀਕ ਪੀਸੀ ਹੋਈ ਨਾ ਚੀਨੀ ਪਾ ਲਿਓ। ਹੁਣ ਆਪਾਂ ਪਾਉਂਦੇ ਹਾਂ ਦੁੱਧ ਇਹਦੇ 'ਚ। ਦੁੱਧ ਪਾ ਕੇ ਨਾ ਥੋੜ੍ਹਾ ਜਿਹਾ ਬਹੁਤ ਸੋਹਣਾ, ਬਹੁਤ ਵਧੀਆ ਮਿੰਟਾਂ 'ਚ ਆਪਾਂ ਚਿਹਰੇ ਤੇ ਲਾ ਲੈਣਾ ਵਾ ਤੇ ਚਿਹਰੇ ਨੂੰ ਸਾਰਾ ਕੁਛ ਇਹਦੇ ਵਿੱਚ ਹੀ ਮਿਲ ਜਾਣਾ। ਉਸ ਤੋਂ ਬਾਅਦ ਆਪਾਂ ਲਿਆ ਟਮਾਟਰ, ਉਹਦਾ ਆਪਾਂ ਰਸ ਪਾਉਂਦੇ ਆ, ਠੀਕ ਹੈ।
ਕਿਉਂਕਿ ਚੰਗੀ ਤਰ੍ਹਾਂ, ਹੈ ਨਾ, ਟਮਾਟਰ ਦਾ ਰਸ ਪਾ ਲਿਆ। ਬੀਜੇ ਬੂਜੇ ਵਿੱਚ ਹੀ ਜਾਣ ਦਿਓ, ਕੋਈ ਦਿੱਕਤ ਨਹੀਂ। ਹੁਣ ਆਪਾਂ ਇਹਨੂੰ ਮਿਲਾ ਲਿਆ, ਠੀਕ ਹੈ। ਹੁਣ ਇਹ ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਹਲਕਾ ਜਿਹਾ ਚੌਲਾਂ ਦਾ ਆਟਾ ਪਾਵਾਂਗੇ, ਕਿਉਂਕਿ ਇਹ ਥੋੜ੍ਹਾ ਜਿਹਾ ਪਤਲਾ ਵਾ, ਹੈ ਨਾ। ਇੱਦਾਂ ਦਾ ਬਣਾਈਏ ਕਿ ਜਿਹੜਾ ਫੇਸ ਤੇ ਆਪਾਂ ਲਗਾਈਏ ਤੇ ਉਹ ਟਿਕ ਸਕੇ। ਜੇ ਉਹ ਇੱਦਾਂ ਦਾ ਨਹੀਂ ਹੋਊਗਾ ਤੇ ਫਿਰ ਉਹ ਫੇਸ ਤੋਂ ਪਤਲਾ ਥੱਲੇ ਜਿਹੜਾ ਨਾ ਡਿੱਗਦਾ ਵਾ। ਚਲੋ ਜੀ, ਤਿਆਰ ਹੋ ਗਿਆ ਵਾ। ਆਪਾਂ ਇਹਨੂੰ ਪੈਕ ਵੀ ਬੋਲ ਸਕਦੇ ਹਾਂ, ਆਪਾਂ ਇਹਨੂੰ ਆਪਣੇ ਸਕਰਬ ਵੀ ਬੋਲ ਸਕਦੇ ਹਾਂ, ਤੇ ਆਪਾਂ ਇਹਨੂੰ ਪੈਕ ਮਤਲਬ ਫੇਸ ਪੈਕ, ਹੈ ਨਾ, ਤੇ ਸਕਰਬ ਜਿਸ ਤਰ੍ਹਾਂ ਹੀ ਕੁਛ ਜਾਣ ਤੋਂ ਪਹਿਲਾਂ ਸਕਰਬ ਕਰਦੇ ਆਪਣੇ ਚਿਹਰੇ ਨੂੰ ਕਿਸੇ ਚੀਜ਼ ਨਾਲ। ਇਹਦੇ ਵਿੱਚ ਸਾਰੀਆਂ ਚੀਜ਼ਾਂ ਵਾ, ਇਹਦੇ ਵਿੱਚ ਫੇਸ਼ੀਅਲ, ਬਲੀਚ ਸਭ ਦਾ ਕੰਮ ਕਰਦੀ। ਹਾਂ, ਅਗਰ ਤੁਸੀਂ ਇਹਦੇ ਵਿੱਚ ਅਗਰ ਆਲੂ ਦਾ ਰਸ ਵੀ ਪਾਉਣਾ ਚਾਹੋ ਤੇ ਪਾ ਸਕਦੇ ਆ, ਠੀਕ ਹੈ। ਉਹ ਵੀ ਹੋਰ ਵੀ ਵਧੀਆ ਬਲੀਚ ਦਾ ਕੰਮ ਕਰੂਗੀ, ਨੈਚੁਰਲ ਬਲੀਚ ਬਣ ਜਾਂਦੀ ਜੇ ਆਪਾਂ ਇਹਦੇ ਵਿੱਚ ਆਲੂ ਦਾ ਰਸ ਪਾ ਲਈਏ। ਵੀਡੀਓ ਬਹੁਤ ਲੰਬੀ ਹੁੰਦੀ ਆ। ਔਰ ਇਸ ਤਰ੍ਹਾਂ ਮੈਨੂੰ ਹੁਣ ਮੈਂ ਤੁਹਾਨੂੰ ਦਿਖਾਤਾ ਵਾ, ਤੇ ਹੁਣ ਮੈਂ ਕੈਮਰੇ ਨੂੰ ਥੋੜ੍ਹਾ ਜਿਹਾ ਉਹ ਕਰਦੀ ਆ। ਫੇਸ ਮੈਂ ਪਹਿਲਾਂ ਨਾਰਮਲ ਪਾਣੀ ਨਾਲ ਸਾਫ਼ ਕਰ ਲਿਆ। 10-15 ਮਿੰਟ ਆਪਾਂ ਇਹਨੂੰ ਰੱਖਾਂਗੇ, 10 ਤੋਂ 15 ਮਿੰਟ। ਉਸ ਤੋਂ ਬਾਅਦ ਮੈਂ ਫੇਸ ਸਾਫ਼ ਕਰਕੇ ਤੁਹਾਨੂੰ ਦਿਖਾਉਣੀ ਆ। ਪੂਰੇ ਫੇਸ ਤੇ ਆਪਾਂ ਚੰਗੀ ਤਰ੍ਹਾਂ ਲਗਾ ਲਿਆ। 10-15 ਮਿੰਟ ਆਪਾਂ ਇਹਨੂੰ ਰੱਖਣਾ ਵਾ। ਤੁਸੀਂ ਚਾਹੋ ਤੇ ਹਲਕੇ ਹੱਥਾਂ ਨਾਲ ਇਹਨੂੰ ਇਸ ਤਰ੍ਹਾਂ ਇਸ ਤਰ੍ਹਾਂ ਹੌਲੀ ਹੌਲੀ ਮਸਾਜ ਵੀ ਕਰ ਸਕਦੇ ਆ, ਹੌਲੀ ਹੌਲੀ ਹਲਕੇ ਹਲਕੇ ਹੱਥਾਂ ਨਾਲ। ਉਸ ਤੋਂ ਬਾਅਦ ਆਪਾਂ ਇਹਨੂੰ ਸਾਫ਼ ਕਰ ਲਾਂਗੇ। ਇਹਦੇ ਨਾਲ ਹਰ ਇੱਕ ਚੀਜ਼ ਦੀ ਤੁਹਾਡੀ ਪ੍ਰੋਬਲਮ ਜਿਹੜੀ ਆ ਖਤਮ ਹੋਊਗੀ ਔਰ ਬਹੁਤ ਹੀ ਵਧੀਆ ਇਹਦਾ ਰਿਜ਼ਲਟ ਵੀ ਮਿਲੂਗਾ। ਦੇਖੋ ਭਈ, ਚਿਹਰਾ ਆਪਣਾ ਬਿਲਕੁਲ ਸਾਫ਼ ਹੋ ਗਿਆ ਵਾ। ਜ਼ਿਆਦਾ ਕੁਛ ਲਗਾਉਣ ਦੀ ਜ਼ਰੂਰਤ ਨਹੀਂ ਆ। ਬਸ ਤੁਸੀਂ ਕਿਤੇ ਵੀ ਜਾਣਾ ਵਾ, ਕਿਸੇ ਵੀ ਫੰਕਸ਼ਨ 'ਚ ਜਾਣਾ, ਹਲਕਾ ਜਿਹਾ ਮੋਇਸਚਰਾਈਜ਼ਰ ਕੋਈ ਵੀ ਲਗਾ ਲਓ ਜੋ ਤੁਹਾਡੇ ਕੋਲ ਹੈਗਾ, ਤੇ ਬਸ ਥੋੜ੍ਹਾ ਜਿਹਾ ਮੇਕਅਪ ਕਰੋ, ਬਹੁਤ ਸੋਹਣਾ, ਬਹੁਤ ਵਧੀਆ ਲੁੱਕ ਆਊਗੀ ਤੁਹਾਡੀ, ਚਿਹਰਾ ਬਹੁਤ ਹੀ ਸੋਹਣਾ ਲੱਗੂਗਾ। ਕਿਸ ਤਰ੍ਹਾਂ ਦਾ ਲੱਗਾ ਆਪਣਾ ਇਹ ਵਾਲਾ ਤੁਹਾਨੂੰ ਝਟਪਟ ਸਕਰਬ?
ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।